ਗੱਡੀ ਮੋਟਰਸਾਈਕਲ ਦੇ ਮਗਰ ਕਰਕੇ ਖੜ੍ਹਾਈ ਪਈ ਆ, ਕਾਹਤੋਂ? ਠੀਕ ਹੈ, ਝਰੁੰਗੇ ਐਨ ਤਿਆਰ ਪਏ ਆ ਤੇ ਤਿੰਨ ਗੱਟੇ ਯੂਰੀਆ ਪਾਉਣ ਵਾਲੀ ਰਹਿੰਦੀ ਆ ਝੋਨੇ 'ਚ ਮਗਰਲੇ 'ਚ, ਤੇ ਇਹ ਪਾਉਣ ਚੱਲੇ ਆਂਗੇ। ਤੇ ਤੁਸੀਂ ਸੋਚਦੇ ਹੋਵੋਗੇ ਭਾਈ ਤੇ ਉਹ ਬਲੌਗ ਨਹੀਂ ਦੇਖਣ ਨੂੰ ਮਿਲਿਆ ਅੱਜ ਆਪਣਾ ਸਾਈਕਲ ਟੂਰ ਵਾਲਾ। ਤੇ ਮੈਂ ਇਹਨਾਂ ਨੂੰ ਕਿਹਾ ਸੀ ਭਾਈ ਜਿੱਦਣ ਨੂੰ ਮੇਰੀ ਤਿਆਰੀ ਹੋਊਗੀ, 1 ਸਾਉਣ ਦਾ ਤਿਆਰੀ ਕਰਨ ਲੱਗਿਆਗਾ, ਅੱਜ 27 ਸਾਉਣ ਹੋ ਗਿਆ, ਕਿ ਭਾਈ ਇੱਦਣ ਨੂੰ ਰੇਹ ਲਵੇ ਲਵਾ ਜੂਗਾ, ਤੁਹਾਡੀ ਯੂਰੀਆ ਪੂਰੀ ਕਰਾ ਜੂਗਾ। ਤੇ ਖੈਰ ਅੱਜ ਚੱਕਦੇ ਆਂ ਗੱਟੇ, ਰੇਹੜੀ 'ਚ ਧਰਦੇ ਆਂ ਤੇ ਨਾਲੇ ਮੈਂ ਖੇਤ ਗੇੜਾ ਮਾਰ ਆਊਂਗਾ ਤੇ ਮੁੜ ਕੇ ਔੜਕਾ ਜਿਹਾ ਆਉਂਦਾ ਰਹੂ ਖੇਤ ਦਾ। ਵੈਸੇ ਵੀ ਮੈਨੂੰ ਕਈ ਦਿਨ ਹੋ ਗਏ ਅਗਲੇ ਖੇਤ ਗਏ ਨੂੰ, ਤੇ ਖੇਤ ਵਾਲਾ ਮਾਹੌਲ ਵੇਖ ਆਵਾਂ, ਨਾਲੇ ਯੂਰੀਆ ਪਾ ਆਉਂਦੇ ਆ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਆ ਅੱਜ ਦੇ ਇਸ ਨਵੇਂ ਬਲੌਗ 'ਚ। ਕਿਉਂ ਬਈ?
ਹਾਂਜੀ।
ਠੀਕ ਹੈ, ਹਾਂ, ਤੜਚਾ ਚੋਬਰ ਪੂਰਾ। ਖੈਰ, ਨਾਲੇ ਹਰਾ ਚਾਰਾ ਲੈ ਆਵਾਂਗੇ ਤੇ ਕੱਲ੍ਹ ਨੂੰ ਤੁਹਾਨੂੰ ਲਗਭਗ ਭਾਈ ਆਪਣਾ ਸਾਈਕਲ ਟੂਰ ਦੀ ਘਰੋਂ ਰਵਾਨਗੀ ਵਾਲੀ ਵੀਡੀਓ ਦੇਖਣ ਨੂੰ ਮਿਲ ਜੂਗੀ। ਤੇ ਖੈਰ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 27 ਸਾਉਣ, 11 ਅਗਸਤ 2025, ਦਿਨ ਸੋਮਵਾਰ ਦਾ, ਤੇ ਸਮਾਂ ਇਸ ਵੇਲੇ 6:45 ਮਿੰਟਾਂ ਦਾ ਹੋ ਗਿਆ। ਕੰਮਕਾਰ ਕਰ ਲਿਆ ਕਿੰਨਾ ਕੁ, ਇਹਨਾਂ ਨੂੰ ਪਾਣੀ ਧਾਣੀ ਪਿਆ ਲਿਆ ਤੇ ਇੱਕ ਦੋ ਅੰਦਰ ਕਰਤੇ। ਹਾਂਜੀ, ਕੀ ਰੌਲਾ ਪਾਇਆ? ਤੇ ਹੁਣ ਇਹਨਾਂ ਦੀ ਲੇਟੀ 'ਚ ਝਾਕ ਆ ਪੂਰੀ ਐਨ। ਤੇ ਇੱਕ ਲੇਟੀ ਸਾਡਾ ਭਾਈ ਉਹ ਦਲੀਆ, ਹਾਂ, ਦਲੀਏ ਨੂੰ ਕਹਿੰਦੇ ਆ ਲੇਟੀ ਅਸੀਂ। ਤੇ ਆ ਭਾਈ ਚੜ੍ਹਦੇ ਸੂਰਜ ਦਾ ਬਹੁਤ ਸੋਹਣਾ ਨਜ਼ਾਰਾ। ਬੱਦਲ ਜੇ ਗੇੜੇ ਦਿੰਦੇ ਫਿਰਦੇ ਸੀ ਕੱਲ੍ਹ ਵੀ ਇੱਧਰ, ਕੁਛ ਪਿੰਡਾਂ 'ਚ ਇੱਧਰਲੇ ਪਾਸੇ ਕਣੀਆਂ ਦੇਖਣ ਨੂੰ ਮਿਲੀਆਂ। ਬਾਕੀ ਤੁਸੀਂ ਦੱਸਿਓ ਬਾਈ ਕਿੱਥੋਂ ਵੀਡੀਓ ਨੂੰ ਦੇਖ ਰਹੇ ਹੋ ਤੇ ਕਿਵੇਂ ਭਾਈ ਤੁਹਾਡੇ ਮਾਹੌਲ ਆ ਮੀਂਹ ਕਣੀ ਵਾਲਾ। ਸਾਡੇ ਵਾਲੇ ਪਾਸੇ ਤਾਂ ਬਈ ਹੁਣ ਕਣੀ ਵੀ ਨਹੀਂ ਡਿੱਗੀ ਗੀ, ਬਹੁਤ ਖਾਸੇ ਦਿਨ ਹੋ ਗਏ। ਤੇ ਹੁਣ ਗਰਮੈਸ਼ ਵਾਲਾ ਮਾਹੌਲ ਹੁੰਦਾ, ਪੂਰੀ ਤਕੜੀ ਗਰਮੀ ਹੁੰਦੀ ਹੈ ਸੋਹਣੀ। ਇਹ ਲੋਟ ਆ ਮਾਹੌਲ, ਹਰੇ ਦਾ ਟੋਕਰਾ ਕੁ ਬਚਿਆ, ਹਰਾ ਪੈਂਦਾ ਕਰ ਜਾਂਗੇ ਖੇਤ ਗੇੜਾ ਮਾਰਦੇ ਹਾਂ ਅੱਜ ਕਈ ਦਿਨਾਂ ਬਾਅਦ। ਦੇਖਦੇ ਹਾਂ ਡੇਕ ਆਪਣੀ ਜਿਹੜੀ ਲਾ ਕੇ ਆਏ ਸੀ ਕਿਵੇਂ ਆ, ਕਿੰਨੀ ਕੁ ਹਰੀ ਹੋਈ ਆ ਡੇਕ। ਤੇ ਮੈਂ ਗਿਆ ਨਹੀਂ ਉਦੋਂ ਬਾਅਦ, ਹਾਂ, ਪਿਛਲੇ ਐਤਵਾਰ ਨੂੰ ਬਾਰੀ ਲਾ ਕੇ ਆਇਆ ਸੀਗਾ, ਮਤਲਬ ਹੋ ਗਏ 8 ਦਿਨ ਮੈਨੂੰ ਖੇਤ ਗਏ ਨੂੰ। ਅਗਲੇ ਖੇਤ, ਦੂਜੇ ਖੇਤ ਤਾਂ ਗੇੜਾ ਮਾਰਿਆ ਸੀ ਮੈਂ। ਚੱਲ ਮੈਂ ਉੱਧਰ ਹੀ ਜਾਨਾ ਗਾ, ਨਾਲ ਹੀ ਆ ਜਾਊਂ ਉਹਦੇ। ਉਹ ਆ ਗਿਆ ਇੱਧਰ ਤਾਂ ਨੌਜਵਾਨ, ਮੈਂ ਇੱਧਰ ਦੇਖੀ ਜਾਂਦਾ ਸੀ ਇਹਨੂੰ ਭਾਈ ਘੁੱਗੇ ਵਾਲੇ ਪਾਸੇ ਉਤਰਨ ਲੱਗਿਆ ਸੀਗਾ।
ਚੱਲ ਵੀ ਮੱਲਾ, ਕਿ ਮੈਂ ਚਲਾਵਾਂ? ਮੋਟਰਸਾਈਕਲ ਚਲਾਉਣ ਨੂੰ ਜੀ ਕਰੀ ਜਾਂਦਾ ਮੇਰਾ ਯਾਰ। ਲੈ ਫੜ ਫਿਰ ਬੋਤਲ।
ਹੈਲੋ।
ਬਹਿ ਜਾ।
ਅੱਛਾ, ਠੀਕ ਹੈ ਨਾ, ਕੋਈ ਨਾ ਕੋਈ
ਸੀਰਾ ਨਹੀਂ ਆਂਦਾ ਉਧਰ ਆੜੀ।
ਹਾਂ, ਚੱਲ ਜਾਇਆ ਕਰੋ, ਮੈਂ ਤੈਨੂੰ ਫੇਰ ਫੋਨ ਲਾ ਲੂੰ, ਠੀਕ ਹੈ?
ਇੰਨੇ ਦਿਨ ਹੋ ਗਏ ਟੱਕਰਿਆ ਹੀ ਨੀ ਓਏ। ਹੈਂ, ਟੱਕਰਿਆ ਨਹੀਂ ਇੰਨੇ ਦਿਨਾਂ ਦਾ। ਹੈਂ ਮੱਖਣਾ? ਠੀਕ ਹੈ ਬਾਈ। ਇਸ ਵੇਲੇ ਆਪਾਂ ਖੜ੍ਹੇ ਆਂ ਭਾਈ ਸੀਰੇ ਦੇ ਖੇਤ, ਤੇ ਪਿੱਛੇ ਪਿੱਛੇ ਸਾਈਕਲ ਤੇ ਆਉਂਦਾ ਸੀ ਨੌਜਵਾਨ, ਪੈਡਲ ਮਾਰਦਾ ਤੇ ਖੇਤ ਟੰਗਿਆ ਦਰਖਤ ਤੇ ਉਹਦਾ ਝੁੱਗਾ, ਉਹਦੀ ਉਡੀਕ ਕਰ ਰਿਹਾ ਹੈਗਾ ਕਿ ਭਾਈ ਆ ਮੈਨੂੰ ਪਾ ਤੇ ਕੰਮ ਕਾਰ ਤੇ ਲੱਗ ਜਾ। ਤੇ ਖੈਰ ਗੂੜ੍ਹੇ ਕਾਮਿਆਂ ਦੀ ਇਹ ਨਿਸ਼ਾਨੀ ਹੁੰਦੀ ਹੈ ਕਿ ਖੇਤ ਭਾਈ ਉਹਨਾਂ ਨੇ ਝੱਗਾ ਅੱਡ ਰੱਖਿਆ ਹੁੰਦਾ ਗਾ ਖੇਤ ਵਾਲੇ ਕੰਮਕਾਰ ਵਾਸਤੇ। ਆਪਣਾ ਚਾਚਾ ਜਿਹੜਾ ਗੱਗੂ ਦਾ ਡੈਡੀ ਆ, ਉਹ ਵੀ ਖੇਤ ਆਪਦਾ ਭਾਈ ਝੁੱਗਾ ਪਜਾਮਾ ਉਹ ਜਿਹਾ ਅੱਡ ਰੱਖਦਾ ਸੀ, ਖੇਤ ਆਉਣ ਸਾਰ ਉਹ ਪਾ ਲੈਂਦਾ। ਤੇ ਇੱਕ ਚਾਚੇ ਦਾ ਇਹੋ ਜਿਹਾ ਉਹ ਸੀਗਾ ਪਹਿਲਾਂ, ਮਤਲਬ ਥੋੜ੍ਹਾ ਥੋੜ੍ਹਾ ਗਾਈਆਂ ਦਾ ਬੋਲਬਾਲਾ ਜਿਹਾ ਹੁੰਦਾ ਸੀਗਾ ਇੱਧਰ, ਮਤਲਬ ਹੁਣ ਤਾਂ ਚੱਲ ਪਿੰਡੋ ਪਿੰਡੀ ਰਾਖੇ ਹੋ ਗਏ, ਉਹ ਟਾਲ ਦਿੰਦੇ ਉਰੇ ਪਰੇ। ਪਹਿਲਾਂ ਲੋਕ ਖੇਤਾਂ 'ਚ ਰਾਖੀ ਆਪ ਰੱਖਦੇ ਹੁੰਦੇ ਸੀਗੇ, ਉਹ ਮਣੇ ਬਣਾਏ ਹੁੰਦੇ ਸੀਗੇ ਉੱਚੇ ਤੇ ਉਹਦੇ ਉੱਤੇ ਚਾਚੇ ਨੇ ਇੱਥੇ ਹੀ ਦੋ ਦੋ ਦਿਨ ਇੱਥੇ ਹੀ ਰਹਿ ਜਾਂਦਾ ਵੀ ਉਹ ਇੱਥੇ ਹੀ ਨਹਾ ਧੋ ਲਿਆ ਆਪਦਾ, ਉਹੋ ਜਿਹਾ ਪ੍ਰੋਗਰਾਮ ਬਣਾਇਆ ਸੀ, ਰੋਟੀ ਫੜਾ ਜਾਂਦੇ ਹੁੰਦੇ। ਤੇ ਉਹ ਕੰਮ ਵਾਲੇ ਝੁੱਗੇ ਪਹਿਲਾਂ ਲਗਭਗ ਹਰੇਕ ਪਿੰਡੋ ਪਿੰਡੀ ਇਹ ਦੇਖ ਜਾਂਦੇ ਸੀ ਕਿ ਹਾਂ ਬਈ ਆਹ ਟੰਗਿਆ ਕੰਮ ਵਾਲਾ। ਤੇ ਹੁਣ ਮੇਰੇ ਵਰਗਾ ਆਉਂਦਾ 2 ਘੰਟੇ 'ਚ ਪੁੱਠਾ ਮੁੜ ਜਾਂਦਾ ਖੇਤੋਂ। ਤੇ ਵੈਸੇ ਮੈਂ ਆਪ ਵੀ ਅੱਜ ਕਈ ਦਿਨਾਂ ਬਾਅਦ ਆਇਆ ਖੇਤ, ਤੇ ਕੰਮਕਾਰ ਕੋਈ ਹੁਣ ਹੁੰਦਾ ਨਹੀਂ ਸੀਗਾ ਬਾਹਲਾ, ਬਸ ਉਹ 3 ਕੁ ਕਿੱਲਿਆਂ 'ਚ ਰਹਿੰਦੀ ਹੈ, ਤੇ ਤਿੰਨ ਗੱਟੇ ਯੂਰੀਆ ਅੱਜ ਚੱਕ ਲਿਆਏ। ਤੇ ਮੈਂ ਇਹਨਾਂ ਨੂੰ ਉਦੋਂ ਦਾ ਹੱਸਦਾ ਹੁੰਦਾ ਸੀ ਕੋਈ ਤੁਹਾਡੀ ਯੂਰੀਆ ਦਾ ਮੈਂ ਪੂਰੀ ਕਰਾ ਕੇ ਫੇਰ ਜਾਊਂਗਾ ਟੂਰ ਤੇ। ਤੇ ਮੈਨੂੰ ਪਤਾ ਸੀ ਤਿਆਰੀ 'ਚ ਬਈ ਇੰਨਾ ਕੁ ਮੈਨੂੰ ਟਾਈਮ ਲੱਗ ਜੂਗਾ, ਤੇ ਲਗਭਗ ਮਹੀਨਾ ਹੀ ਲੱਗ ਗਿਆ ਸਾਰਾ, ਸਾਰੀ ਨਿੱਕ ਥੁੱਕ ਇਹ ਇਕੱਠੀ ਕਰਨੀ ਤੇ ਇਹਨਾਂ ਚੀਜ਼ਾਂ ਤੇ ਟਾਈਮ ਬਈ ਮੱਲੋ ਮੱਲੀ ਲੱਗ ਜਾਂਦਾ। ਜਿਵੇਂ ਹੁਣ ਮਤਲਬ ਕਿਸੇ ਬੰਦੇ ਨੂੰ ਕਹੀਏ ਵੀ ਨਵੇਂ ਸਿਰਿਓਂ ਖੇਤੀ ਸ਼ੁਰੂ ਕਰ ਲਾ, ਜਿਵੇਂ ਬਾਣੀਏ ਲਾ ਲਓ ਕੋਈ, ਤੇ ਉਹਨੂੰ ਟਰੈਕਟਰ ਵੀ ਲੈਣਾ ਪਊ, ਟਰਾਲੀ ਵੀ ਲੈਣੀ ਪਊਗੀ, ਹਲ ਸੁਹਾਗਾ, ਤਵੀਆਂ, ਮਸ਼ੀਨ, ਸਾਰਾ ਕੁਝ ਲੈਣਾ ਪਊਗਾ। ਤੇ ਫਿਰ ਉਹ ਮੰਗੇ ਤੰਗੇ ਤੇ ਬਾਹਲਾ ਚਿਰ ਕੰਮ ਚੱਲਦਾ ਨਹੀਂਗਾ। ਤੇ ਜਿਹੜਾ ਆਪਾਂ ਪਿਛਲਾ ਟੂਰ ਲਾ ਕੇ ਆਏ ਸੀ ਸ਼੍ਰੀ ਹੇਮਕੁੰਟ ਸਾਹਿਬ ਵਾਲਾ ਸਾਈਕਲ ਤੇ, ਤੇ ਉਹ ਆਪਣਾ ਭਾਈ ਮਿੱਤਰ ਗੋਲਡੀ ਢਿੱਲੋਂ ਬਠਿੰਡੇ ਵਾਲਾ, ਲਗਭਗ ਸਾਰੇ ਵੀਰਾਂ ਨੂੰ ਪਤਾ ਹੀ ਹੈ, ਚੱਲ ਕਿ ਵੀ ਟਾਮਾਟਾ ਲਹੂ ਜਿਹਨੂੰ ਨਹੀਂ ਪਤਾ, ਉਹਦਾ ਸਾਈਕਲ ਆ, ਉਹਦੇ ਝੋਲੇ, ਉਹ ਰੱਸੀਆਂ ਰੁੱਸੀਆਂ ਸਾਰਾ ਕੁਝ ਉਹਦਾ ਹੀ ਸੀ। ਆਪਣਾ ਤਾਂ ਬਸ ਲੀੜਾ ਲੱਤਾ ਤੇ ਟੈਂਟ ਮੈਟ ਉਹ ਜਿਹਾ ਆਪਣਾ ਸਮਾਨ ਸੀਗਾ। ਤੇ ਤਾਂ ਐਤਕੀ ਹੁਣ ਨਵੇਂ ਸਿਰੇ ਸਾਰਾ ਕੁਝ ਖਰੀਦਿਆ ਹੈਗਾ, ਤੇ ਤਾਂ ਕਰਕੇ ਬਈ ਮੈਨੂੰ ਸਮਾਂ ਲੱਗਿਆ। ਇੱਕ ਦੋ ਚੀਜ਼ਾਂ ਹਲੇ ਵੀ ਰਹਿੰਦੀਆਂ ਸੀ ਜਿਹੜੀਆਂ ਮੈਂ ਕੱਲ੍ਹ ਲੈ ਕੇ ਆਇਆ ਹੈਗਾ। ਤੇ ਇੱਕ ਐਕਸਟੈਂਸ਼ਨ ਬੋਰਡ ਮੇਰਾ ਹਲੇ ਵੀ ਰਹਿੰਦਾ ਹੈਗਾ ਕਿ ਉਰੇ ਪਰੇ ਬਹਿ ਕੇ ਭਾਈ ਚਾਰਜ ਲਾ ਸਕੀਏ ਆਪਣਾ ਪਾਵਰ ਬੈਂਕ, ਫੋਨ। ਠੀਕ ਆ ਭਾਈ। ਤਿੱਤਰਾਂ ਨੇ ਖੂਬ ਜੀ ਲਵਾਇਆ ਹੋਇਆ ਤੜਕੇ ਤੜਕੇ। ਵਾਹਿਗੁਰੂ। ਰੇੜੀ ਤੋਂ ਆਉਂਦਾ ਸੀ।
ਰੇਹ ਜੰਮ ਗਈ ਮਾਰਦੀ।
ਠੀਕ ਹੈ ਬਾਈ। ਤੇ ਡੇਕ ਭਾਈ ਆਪਣੀ ਜਿਹੜੀ ਆ ਲਾਈ ਸੀ, ਪੱਤੇ ਝਾੜ ਗਈ ਕਿਰਾਂ।
ਇਹ ਦੇਖ ਟੂਸੇ ਚੱਲਣਗੇ।
ਹਾਂ, ਦੁਬਾਰੇ ਨਵੇਂ ਸਿਰੇ ਤੋਂ ਹੁਣ ਟੂਸੇ ਕੱਢੂਗੀ ਮਾੜੇ ਮੋਟੇ, ਹੌਲੀ ਹੌਲੀ ਹਰੀ ਹੋਊਗੀ ਤੇ ਲੱਗਦਾ ਹੋ ਜੂਗੀ ਕਾਮਯਾਬ। ਕੇਰਾਂ ਤੇ ਇਹਨੇ ਝਾੜਨੇ ਸੀ ਪੱਤੇ, ਕੱਢੀ ਜਾਂਦੀ ਆ ਟੂਸੇ ਜੇ, ਹੋ ਜੂ ਕਾਮਯਾਬ। ਲੱਗ ਜੂ ਪਤਾ ਅੱਜ ਬੈਲੀਆਂ ਦੇ ਜ਼ੋਰ ਦਾ। ਮੱਥੇ 'ਚ ਨਾ ਮਰਵਾ ਲਈ ਕਿਤੇ ਚੀਕਰ ਜੀ। 8:30 ਵਜੇ ਦਾ ਵੇਲਾ ਤੇ ਯੂਰੀਆ ਦੇਤਾ ਛਾਣਾ। ਤੇ ਇਧਰ ਹਰੇ ਵਾਲੇ ਵੱਢ ਚ ਨਾਲੇ ਪਾਣੀ ਛੱਡ ਲਿਆ, ਨਾਲੇ ਹਰਾ ਵੱਢ ਲਿਆ ਤੇ ਨਾਲੇ ਲੱਦ ਲਿਆ। ਤੇ ਉਹ ਉਧਰ ਨੌਜਵਾਨ ਲਾਹੀ ਜਾਂਦਾ ਲਾਪਰ ਲਾਪਰ ਹਰਾ। ਹੋ 9 ਵੱਜ ਗਏ ਤੇ ਬਾਹਣ ਉੱਤੋਂ ਦੀ ਗੇੜਾ ਕੱਢ ਲਿਆ, ਚੰਗੀ ਤਰ੍ਹਾਂ ਨਿਹਾਰ ਲਿਆ ਖੂੰਜਿਆਂ ਤੇ ਖੜ ਖੜ ਕੇ। ਤੇ ਲਾਈਟ ਆ ਗਈ, ਪਾਣੀ ਵੀ ਛੱਡਤਾ ਤੇ ਮੋਟਰਾਂ ਚੱਲੀ ਜਾਂਦੀਆਂ। ਤੇ ਚੋਬਰ ਆਪਣੇ ਵਾਲੇ ਤੋਰ ਤੇ ਸੀ ਦੂਜੇ ਬੰਬੂ ਘਾਟ ਤੇ ਹਰਾ ਲੱਦ ਕੇ। ਤੇ ਚੱਲਦੇ ਆਂ ਆਪਾਂ ਵੀ, ਰਹਿੰਦੀ ਖੂੰਹਦੀ ਤਿਆਰੀ ਕਰਦੇ ਆਂ। ਤੇ ਇੱਕ ਕੱਪੜਿਆਂ ਵਾਲਾ ਝੋਲਾ ਰਹਿ ਗਿਆ, ਉਹ ਜਾ ਕੇ ਭਰਦੇ ਆਂ।
ਹੈਂ ਆ ਸੀ ਗੱਗੂ ਦਾ ਤਾਂ ਇਹ ਛੱਤੂ ਨਹੀਂ ਆ ਰਿਹਾ। ਹਾਂ ਇੱਥੇ ਟੈਲੀਫੋਨ ਲਾ ਲਾ ਦੇਖੀ ਜਾਂਦਾ, ਕਹਿੰਦੇ ਕੌਣ ਆ ਕੇ ਛੱਤੂ ਆ। ਝੂਟਾ ਲੈ ਕੇ ਆਏ ਓਏ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੈਪੀ ਦੀਵਾਲੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਲੋਟਾਂ ਤੂੰ ਨਾ ਰੱਖਿਆ ਕਿ
ਸਾਰਾ ਕੁਛ ਹੈਪੀ ਹੈ। ਇਹ ਤੋਂ ਗੱਡੀ ਦਾ
ਕੀ ਕੱਟਿਆ ਗਿਆ ਲੋਟਾ ਹੈ
ਦੇਖੀ ਜਾਂਦੇ ਜੀ, ਆਹ ਗੱਡੀ ਚਲਾ ਕੇ ਦੇਖੀ ਹੌਲੀ ਬੜਾ।
ਹੌਲਾ ਗਾ। ਇਹ ਚੱਕ ਕੇ ਲੈ ਜੀ ਮੋਢੇ ਤੇ ਫਿਰ
ਨਾ ਨਾ, ਉੱਥੇ ਤੱਕ ਘੁੰਮ ਕੇ ਆਇਆ ਮੈਂ।
ਸੜਕ ਤੇ ਚਲਾ ਕੇ ਦੇਖ ਕੇ ਆ ਗਏ ਇੱਥੇ।
ਮੰਡੀ 'ਚ ਸੜਕ ਤੇ।
ਠੀਕ ਹੈ, ਗੇਅਰ ਹੌਲਾ ਰੱਖਿਆ ਤੂੰ ਪਹਿਲਾ ਤਾਂ ਹੌਲਾ ਲੱਗਿਆ।
ਮੈਂ ਬਦਲ ਕੇ ਦੇਖੇ ਸੀ ਸਾਰੇ।
ਪਾ ਕੇ ਦੇਖਿਆ ਗੇਅਰ?
ਬਦਲ ਲਿਆ।
ਬਸ ਇੱਥੇ ਜੇ ਵਿਚਾਲੋਂ ਜੇ ਰੱਖ ਲੈਣ ਨੇ, ਤੋਰਨ ਵੇਲੇ ਸੌਖਾ ਰਹਿੰਦਾ ਕੰਮ ਇੱਥੇ, ਗੋਡਿਆਂ ਤੇ ਲੋਡ ਜਿਹਾ ਨਹੀਂ ਆਉਂਦਾ ਬਾਹਲਾ, ਨਾਲੇ ਜ਼ੋਰ ਨਹੀਂ, ਚੈਨ ਤੇ ਲੋਡ ਨਹੀਂ ਆਉਂਦਾ।
ਆਹ ਇਹਦਾ ਬੋਲ ਨਹੀਂ ਆਉਂਦਾ ਪਿਆ। ਇਹ ਬ੍ਰੇਕ ਉਲਟਾ ਹੈ, ਦੂਜੂ ਬ੍ਰੇਕ ਆ।
ਹੈ ਬ੍ਰੇਕ ਪੁੱਠੇ ਕਰੇ ਹੋਏ ਆ। ਹਾਂ ਇਹ ਬ੍ਰੇਕ ਮਗਰ ਲਗਾ। ਠੀਕ ਹੈ, ਤਿਆਰੀ ਆ ਬਸ।
ਕਦੋਂ ਤਿਆਰੀ ਹੈ ਫਿਰ?
ਇੱਧਰ ਪਾਇਆ ਪਿਆ ਹੈਗਾ ਸਮਾਨ ਝੋਲਿਆਂ 'ਚ, ਇੱਕ ਜੀ ਹੈ ਆ ਰਹਿ ਗਏ ਬਸ ਕੱਪੜੇ ਜੇ ਆ ਸੀ।
ਕਿੱਥੇ ਪਿਆ? ਮੰਜਾ ਭਰ ਰੱਖਿਆ।
ਆਹ ਵੇਖ ਆਹ ਭਰੇ ਪਏ ਆ, ਆਹ ਕੱਪੜੇ ਜਿਹੇ ਰਹਿ ਗਏ, ਪਾਉਣਾ ਇਕੱਠੇ ਕਰਕੇ ਆਉਣਾ ਬੈਗ 'ਚ।
ਲੰਮਾ ਟੂਰ ਲੱਗਦਾ ਤਿਆਰੀ ਦੇ ਹਿਸਾਬ ਤੇ ਤਾਂ।
ਲੰਮੀ ਖਿੱਚ ਦਿਆਂਗੇ ਬਾਟ, ਤੂੰ ਦੱਸ ਚੱਲਣਾ ਤਾਂ ਜੇ
ਇਹ ਕੰਮ ਧੰਦੇ ਦਾ ਨਹੀਂ ਸਰਦਾ ਯਾਰ, ਚੱਲਣਾ ਤਾਂ ਹੈਗਾ ਸੀ।
ਚੱਲਣਾ ਸੀਗਾ ਚੱਲ ਫੇਰ ਸਹੀ, ਕੋਈ ਨਾ ਜਦੋਂ ਸਰ ਗਿਆ।
ਕਿਤੇ ਫੇਰ ਦੇਖਾਂਗੇ ਵਿਹਲੇ ਟਾਈਮ ਤੇ।
ਹਾਂ ਲੋਟਾ
ਵਧੀਆ ਵਧੀਆ। ਖੇਤੀ ਆਏ ਗੱਡੀ।
ਖੇਤ ਜਾਇਆ ਯਾਰ, ਮੈਂ ਕਿਹਾ ਗੇੜਾ ਮਾਰਿਆ ਜੀ। ਇੱਥੇ ਫੜ ਕੇ ਰੱਖਿਓ ਬਸ। ਆਹ ਕੱਲੀ ਟੀ-ਸ਼ਰਟ ਆਈ ਆ ਓਏ ਸਾਰੀ ਵਿੱਚ। ਠੀਕ ਹੈ।
ਆਹ ਹਾਂ।
ਹਾਂ ਬਈ ਆਪਣਾ ਟੀ-ਸ਼ਰਟਾਂ ਰੇਂਜਰ ਰੋਲ ਕਰਕੇ ਰੱਖੀ ਜਾਂਦੇ, ਇਹਨੂੰ ਰੇਂਜਰ ਰੋਲ ਕਹਿੰਦੇ ਆ। ਇਹ ਕਿਵੇਂ ਕਰਨੀ ਹੁੰਦੀ ਹੈ ਤੁਹਾਨੂੰ ਦੱਸਦੇ ਆ ਮਾੜਾ ਜਿਹਾ। ਇਹ ਭਾਵੇਂ ਖੱਦੋ ਵਾਲਾ ਕੰਮ ਹੋ ਜਾਂਦਾ, ਵਿੱਚੋਂ ਬੈਗ ਚੋਂ ਲੀੜੇ ਕੱਪੜੇ ਕੱਢਦੇ ਆ ਫਿਰ ਉਹ ਖਿੱਲਰਦੇ ਨਹੀਂਗੇ। ਤੇ ਇਹਨੂੰ ਇੱਥੋਂ ਥੱਲੋਂ ਟੀ-ਸ਼ਰਟ ਨੂੰ ਪੁੱਠੀ ਮੋੜ ਲੈਣਾ ਤੇ ਇੱਕ ਤਾਂ ਐਂ ਇੱਕ ਤਾਂ ਇੱਧਰ, ਤੇ ਇੱਥੋਂ ਫਿਰ ਵਿਚਾਲੋਂ ਮੋੜ ਦੇ ਤੇ ਇੱਧਰ ਨੂੰ ਐਂ ਗੋਲ ਕਰਕੇ ਲਈ ਜਾਣਾ। ਤੇ ਇੱਧਰੋਂ ਜਿਹੜਾ ਕੱਪੜਾ ਪਹਿਲਾਂ ਆਪਾਂ ਮੋੜ ਕੇ ਰੱਖਿਆ ਹੁੰਦਾ ਇਹਨੂੰ ਮੋੜ ਕੇ ਇਹਦੇ ਉੱਤੇ ਚੜ੍ਹਾ ਦਿਓ। ਚੱਕ ਹੋ ਗਈ ਰੇਂਜਰ ਰੋਲ।
ਬਸ ਫੜਦਾ।
ਬਸ ਮੁੜ ਕੇ ਜੇ ਮਰਜ਼ੀ ਰੁਲੀ ਜਾਣਾ ਬੈਗ ਚੋਂ ਕੱਢ ਕੇ ਕੱਪੜੇ, ਤੇ ਐਂ ਨੀ ਗਾ ਬਈ
ਲੈ ਫੜੀ। ਹੋਰ ਠੀਕ ਆ ਭਾਈ? ਹਾਂ ਵਧੀਆ, ਠੀਕ ਆ।
ਸੁੱਖ ਕਰ ਲੈਂਦੇ ਕੰਮ।
ਉਰੇ ਪਰੇ ਹੋ ਜਾਣ, ਮਤਲਬ ਤੈਅ ਖੁੱਲੀ ਜਾਂ ਖਿੱਲਰ ਜਾਣਗੇ।
ਬਹਿ ਜਾ।
ਸਤਿ ਸ੍ਰੀ ਅਕਾਲ ਮਾਸੀ, ਤਕੜੇ?
ਠੀਕ ਠਾਕ ਜੀ।
ਠੀਕ ਹੈ ਜੀ। 12 ਵਜੇ ਦਾ ਵੇਲਾ ਤੇ ਤਿਆਰੀਆਂ 'ਚ ਲੱਗਿਆ ਪਿਆ ਪੂਰਾ। ਖੇਤੋਂ ਆਉਣ ਸਾਰ ਇੱਕ ਮਿੰਟ ਨਹੀਂ ਬੈਠੇ ਤੇ ਇੱਧਰ ਕਾਲੇ ਕਾਲੇ ਪਾਸੇ ਪਲਾਸ ਪਿਆ ਸੀ, ਮੈਂ ਕਿਹਾ ਉਹ ਚੱਕ ਕੇ ਲੈ ਜਾਈਏ ਤੇ ਨਾਲੇ ਕਾਲੇ ਹੋਰਾਂ ਚਾਚੇ ਹੋਰਾਂ ਨੂੰ ਇੱਧਰ ਮਿਲ ਆਵਾਂਗੇ। ਉਹ ਪਿਆ ਚਾਚਾ ਟਾਹਲੀ ਥੱਲੇ।
ਉਹ ਬੱਲੇ ਚਾਚਾ, ਅੱਜ ਟਾਹਲੀ ਥੱਲੇ ਮੰਜਾ।
ਮਾਮਾ ਆਇਆ ਸੀ ਰਾਤੀ।
ਠੀਕ ਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤਗੜਾ।
ਵਧੀਆ।
ਮੈਂ ਫਲਸਤੀਨ ਦੀ ਕਬੀਨਾ ਨੇ ਜਿਹੜਾ ਫੈਸਲਾ ਕੀਤਾ ਗਜ਼ਾ ਨੂੰ ਟੇਕ ਓਵਰ ਕਰਨ ਦਾ,
ਕਿਆ ਚੱਲੀ ਜਾਂਦਾ ਟੈਲੀਵਿਜ਼ਨ ਹੈਂ?
ਹੂੰ। ਯਾਰ
ਠੀਕ ਹੈ। ਕਾਲਾ ਕਿੱਥੇ ਆ? ਜਾਨਾ ਮੈਂ, ਤਿਆਰੀ ਆ ਮੇਰੀ ਅੱਜ ਪਿਛਲੇ ਪਹਿਰ ਦੀ ਬਾਈ, ਉਹ ਤੁਹਾਨੂੰ ਦੱਸਾਂਗੇ ਕਿਵੇਂ ਆ ਤੇ ਮਿਲਾਂਗੇ।
ਕਾਲਾ ਤਾਂ ਉੱਥੇ ਮੰਨ ਲਗੇ ਉਹਦੀ ਦੁਕਾਨ ਤੇ ਗਿਆ ਹੈ।
ਨਥੇਹੇ।
ਹੂੰ।
ਠੀਕ ਹੈ। ਮੈਨੂੰ ਕਹਿੰਦਾ ਸੀ ਪਲਾਸ ਪਿਆ ਗਾ ਕੰਧੂੜੀ ਤੇ, ਕਹਿੰਦਾ ਹੈ ਨੀ ਅੱਜ ਦਿਖਿਆ ਨਹੀਂ ਮੈਨੂੰ ਕੰਧੂੜੀ ਤੇ।
ਉਹ ਨਾ ਉਹਦੇ ਕੈਂਪਰ ਨਹੀਂ ਪਿਆ ਉਹਦੇ ਉੱਤੇ, ਉਹਦੇ ਮਗਰਲੇ ਪਾਸੇ ਪਿਆ।
ਹਾਂ, ਠੀਕ ਹੈ। ਤਿਆਰੀ ਅੱਜ ਮੇਰੀ ਆਥਣੇ ਤੇ ਉਹ ਕਰਦਾ ਗੱਲਬਾਤ ਆਪਾਂ ਤੇ ਮਿਲਾਂਗੇ ਲੰਬੇ ਸਾਰੇ ਬ੍ਰੇਕ ਦੇ ਬਾਅਦ, ਤੁਹਾਨੂੰ ਦਿਖਾਉਣੇ ਆ ਫਿਰ ਨਵੀਆਂ ਨਵੀਆਂ ਚੀਜ਼ਾਂ।
ਵੇਖੀ ਜਾਂਦਾ ਮੈਂ ਤਾਂ ਕਰਕੇ।
ਠੀਕ ਹੈ। ਇਹ ਪਲਾਸ ਚੱਕਣ ਗਿਆ ਸੀ ਕਾਲੇ ਕਾਲੇ ਪਾਸੇ ਤੇ ਪਲਾਸ ਹੁਣ ਵੀ ਚਾਹੀਦਾ ਸੀ ਮੈਨੂੰ ਤੇ ਨਾਲੇ ਬਾਅਦ ਚ ਵੀ ਕਿਤੇ ਰਾਹ ਪੈੜੇ ਲੋੜ ਪੈ ਜਾਂਦੀ ਆ, ਉਹਦਾ ਉੱਥੇ ਕੰਮ ਆਜੂ, ਝੋਲੇ 'ਚ ਪਿਆ ਰਹੂਗਾ ਨਹੀਂ ਤਾਂ। 12:30 ਵਜੇ ਦਾ ਵੇਲਾ ਤੇ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਆ। ਸਾਈਕਲ ਲੈ ਕੇ ਚੱਲਿਆ ਬਲਵੀਰ ਮਿਸਤਰੀ ਕੋਲੇ ਤੇ ਆ ਪਿਛਲੀ ਕਾਠੀ ਜੀ ਤੇ ਪਲੇਟ ਜੀ ਲਵਾਉਣ ਵਾਲਾ ਸਿਸਟਮ ਜਿਹਾ ਲਾਉਣਾ ਸੀਗਾ। ਉਹ ਹੈਗੀ ਆ ਪੱਤਰੀ ਹਲਕੀ ਜੀ ਆ, ਉਹ ਹਲਦੀ ਜੀ ਆ, ਉਹ ਮੈਨੂੰ ਲੱਗਦਾ ਬਾਹਲਾ ਚਿਰ ਕੱਟਣੀ ਨਹੀਂ ਤੇ ਕੋਈ ਹੋਰ ਹਿਸਾਬ ਕਿਤਾਬ ਲਵਾ ਕੇ ਲਿਆਉਣੇ ਆ ਉਦੋਂ। ਬਲਵੀਰ ਆਇਆ, ਤੇਰੀ ਭਾਰੀ ਮੰਗ ਪੈ ਗਈ। ਚੌਹਾਨ agriculture ਵਰਕਸ, ਇੱਥੇ ਖਾਦ, ਵੈਲਡਿੰਗ, ਖੇਤੀਬਾੜੀ ਸੰਦਾਂ ਦੇ ਸਾਰਾ ਕੁਝ ਬਈ ਕੀਤਾ ਜਾਂਦਾ, ਨਵੀਆਂ ਮਸ਼ੀਨਾਂ ਹੀ ਬਣਾ ਦਿੰਦਾ ਚੋਬਰ, ਸਪਰੇਅ ਸਪਰੂ ਕਰਨ ਵਾਲੀਆਂ। ਹਾਓ, ਚਾਹ ਤਾਂ ਰਹਿਣ ਦੇ, ਪਾਣੀ ਪੀ ਲੂੰਗਾ। ਪਾਣੀ ਮੈਂ ਘਰੇ ਹੀ ਪੀਣਾ ਭੁੱਲ ਗਿਆ, ਤੁਰਿਆ ਫਿਰਦਾ।
ਜਾਦੂ ਕਰ ਦਿੰਦੇ ਭਾਵੇਂ ਖਾਲੀ ਕਰ ਦੇਗਾ।
ਖਾਲੀ ਕਰਕੇ ਪਾਣੀ ਦਾ ਭਰ ਦਿਆਂਗੇ ਲੋਟਾਂ।
ਹਾਂ, ਕੱਪ ਲੈਣ ਗਿਆ।
ਠੀਕ ਹੈ। ਮੈਂ ਵੀ ਆਖਿਆ ਮੈਂ ਟੈਲੀਫੋਨ ਕਰਕੇ ਤੁਰਿਆ ਘਰੇ ਕਿਵੇਂ ਉੱਡ ਗਿਆ। ਮੈਂ ਕਿਹਾ ਯਾਰ ਐਨ ਚੜ੍ਹਦੀ ਕਲਾ ਚ ਮਾਹੌਲ ਪੂਰਾ। ਤੂੰ ਸੁਣਾ। ਜੈ ਸੰਤਾਂ ਦੀ।
ਕਦੋਂ ਕੁ ਚਾਹੀਦੇ ਤੈਨੂੰ ਫਰੂਟ?
ਹੈ ਨਹੀਂ ਚਾਹੀਦੇ, ਗੱਡੀ ਭੇਜਣੀ ਹੈ ਰੂਟ ਤੇ 1:30 ਵਜੇ।
ਆਪ ਤਾਂ ਨਹੀਂ ਆਂਦਾ, ਸਾਡੀ ਪੱਤੀ ਘੁੰਮਿਆ ਹੋਊ।
ਤੇਰੀ ਪੱਤੀ ਘੁਮਾ ਕੇ ਲਿਆਵਾਂਗੇ ਦੂਰ ਤੱਕ।
ਹੈ ਪ੍ਰਗਟ,
ਹਾਂ,
ਸਾਡੀ ਤਾਂ ਇੱਥੇ ਹੀ ਡੱਬੇ ਨੇ ਬਾਈ ਲੋਹੇ ਦੀ ਕੱਲੀ।
ਕੋਈ ਨਾ, ਤੈਨੂੰ ਘੁਮਾ ਕੇ ਲਿਆਵਾਂਗੇ ਅਗਲੀ ਵਾਰੀ।
ਚੱਲ ਐ ਮਾੜੇ ਜਿਹੇ ਸੌਖੇ ਹੋ ਗਏ ਨਾ, ਫਿਰ ਘੁੰਮ ਕੇ ਆਏਗਾ।
ਸੌਖਾ ਤੈਨੂੰ ਜਦੋਂ ਘੁੰਮਣ ਲੱਗ ਗਿਆ ਉਦੋਂ ਹੋਏਗਾ ਤੂੰ। ਠੀਕ ਹੈ, ਇਹਦੇ ਤਾਂ ਔਖਾ ਹੀ ਰਹੇਗਾ।
ਜਦੋਂ ਸਾਡੇ ਕੋਲ ਬੋਰੀ ਪੈਸੇ ਦੀ ਆਈ ਨਾ ਇਕੱਠੀ
ਚੱਲ ਫਿਰ ਕਹਿੰਦੇ ਆ ਰੱਬ ਨੂੰ ਸਿੱਟ ਭਾਈ ਰੱਬਾ।
ਹੈ, ਬੋਰੀ ਪੈਸੇ ਨੇ ਫੇਰ ਜਾਵਾਂਗੇ।
ਹਾਂ ਲੈ ਭਾਈ, ਮਿਸਤਰੀ ਬਲਵੀਰ ਸਿੰਘ ਨੇ ਕਰਤਾ ਨਵਾਂ ਜਗਾੜਮੈਂਟ। ਇਹਦੇ 'ਚ ਕੱਸ ਦਿਆਂਗੇ ਪੱਤੀ ਕਹਿੰਦਾ। ਪਹਿਲਾਂ ਵਾਲੀ ਵੱਢਤੀ ਬਈ, ਉਹ ਨਰਮ ਨਾਜ਼ੁਕ ਜੀ, ਉਹ ਕਾਗਜ਼ਾਂ ਦਾ ਘੋੜਾ ਹੀ ਸੀਗਾ ਉਹ ਤਾਂ। ਜਿਆ ਨਾਲ ਲੱਗਦਾ ਤਾਂ ਪਹਿਲਾਂ ਖੋਲ ਦਿੰਨੇ ਇਹ।
ਕਾਂ ਨੂੰ ਐਲਗੀ ਸੈੱਟ ਤੇਰੇ ਕੋਲ ਵੀ ਹੋਊਗਾ।
ਐਲ ਕੀ ਸੈੱਟ ਹੈਗੇ ਸਾਰੇ ਆ। ਹੂੰ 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 ਹੂੰ।
ਛੱਡ ਕੇ ਵੀ ਢਿੱਲਾ ਹੋ ਜਾਂਦਾ ਵਾ।
ਹਾਂ, ਟੇਲ ਲਾਈਟ ਕਹਿੰਦੇ ਆ ਉਹ ਤਾਂ ਨਾ, ਮੈਨੂੰ ਬੈਗ ਦੇ ਉੱਤੇ ਲਾਉਣੀ ਪਿਆ ਕਰੂ ਟੇਲ ਲਾਈਟ।
ਰਿਫਲੈਕਟਰ ਜਿਹਾ ਹੈ ਹੀ ਨਹੀਂ ਮਗਰ, ਰਿਫਲੈਕਟਰ ਜਿਹਾ, ਰਿਫਲੈਕਟਰ ਜਿਹਾ ਹੈ ਹੀ ਨਹੀਂ ਇਹ ਤੇ।
ਇਹਦੇ ਤੇ ਨਹੀਂ ਹੈਗਾ, ਬੈਗਾਂ ਤੇ ਹੈਗਾ ਤੇ ਜਾਂ ਫਿਰ ਉਹਦੇ ਉਹ ਟਿੱਪਰ ਲਾਇਆ ਕਰਾਂਗੇ ਆਪਾਂ।
ਹਾਂ ਕੱਟੂਆ ਤੇਰੇ।
ਠੀਕ ਹੈ, ਆ ਮਾੜਾ ਢਿੱਲਾ ਹੀ ਛੱਡ ਦੇ ਫਿਰ, ਮੈਨੂੰ ਕੱਸ ਕੇ ਦੁਬਾਰੇ ਕਸੂੰਗਾ ਪਲੇਟ ਲਾ ਕੇ।
ਓਕੇ
ਬਸ ਜਮਾ ਗੱਲ ਬਣਾਤੀ ਮਿਸਤਰੀ ਦਾ।
ਲਓ ਜੀ,
ਚੱਲ ਹੁਣ ਹੱਲਣੀ ਨਹੀਂ ਇਹ।
ਆਹ ਪਾ ਕੇ ਮੈਂ ਵਧੀਆ ਕਰਿਆ ਟੂਪਾਂ ਪਾ।
Thank you. ਹੈ ਉਹ ਇਹ ਨਾ ਯਾਰ, ਜਿਹੜਾ ਦੂਜਾ ਉਹ ਇੱਥੇ ਲੱਗਣਾ ਸੀ ਕੈਰੀਅਰ, ਡਿਕੈਥਲਨ ਵਾਲਾ ਹੁੰਦਾ ਜਿਵੇਂ, ਉਹ ਤਾਂ ਨੂੰ ਆਉਂਦੇ ਹੁੰਦੇ ਆ, ਫਿਰ ਇੱਥੋਂ ਐਂ ਲਾ ਇਹਦੇ ਉਹ ਹਾਂ, ਇਹਦੀ ਸਪੋਰਟ ਵਧੀਆ।
ਇਹਦੀ ਸਪੋਰਟ ਵੱਧ ਆ
ਉਹਨੇ ਮੈਨੂੰ ਇਹੀ ਗੱਲ ਕਹੀ ਸੀ ਤੇ ਨਹੀਂ ਇਹ ਇੱਥੇ ਲੱਗਣੀ ਸੀ ਇਹਦੀ, ਫਿਰ ਇਹ ਇੰਨੀ ਲੰਮੀ ਐਂਗਲ ਨਹੀਂ ਸੀ ਤੇ ਇਹਦੇ ਵਾਲਾ ਫਿਰ ਕੈਰੀਅਰ ਹੈ ਨਹੀਂ ਸੀ ਮੌਕੇ ਤੇ ਉਦੋਂ, ਤਾਂ ਲਵਾ ਲਿਆ ਇਹ।
ਯਾਰ, ਆਹ ਬਾਹਲੀਆਂ ਪਤਲੀਆਂ ਹੁੰਦੀਆਂ ਨੇ।
ਹਾਂ, ਇਹ ਤਾਂ ਹੀ ਹੁੰਦੀ ਹੈ, ਸ਼ਿਮਾਨੋ ਦੀ ਬ੍ਰਾਂਡ ਦੀ ਹੈ ਇਹ, ਸ਼ਿਮਾਨੋ
ਚੱਲ ਵਧੀਆ ਪੂਰਾ।
ਲੋੜਾ। ਠੀਕ ਹੈ, thank you, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਤੇਰੀ ਪੱਤੀ ਬਹੁਤ ਦੂਰ ਦੂਰ ਤੱਕ ਘੁੰਮੇ ਇਹ। ਇਹ ਖਾਲੀ ਆ, ਇਹ ਸਮਾਨ ਸੱਲਾ ਪਾਵਾਂਗੇ ਹਲੇ।
ਟੱਲੀ ਵਾਲੀ ਘੈਂਟ ਆ, ਟੱਲੀ ਲਾਉਣ ਆਈ ਹੈ,
ਟੱਲੀ ਲਾ ਲਾ ਯਾਰ, ਹੋਰ ਦੱਸ।
ਟੱਲੀ ਵਾਲੀ ਘੈਂਟ ਵੱਜਦੀ ਆ ਨਾ ਓਏ।
ਮੈਂ ਪੰਪ ਲਵਾ ਕੇ ਲਿਆਇਆ ਹੂੰ।
ਵੱਡਾ ਲੈ ਜੀ ਪ੍ਰੈਸ਼ਰ।
ਹਾਂ, ਪ੍ਰੈਸ਼ਰ ਵਾਲਾ ਲਾ ਲਾਂਗੇ।
ਚੱਲ ਭਾਈ ਪਹੁੰਚ।
ਠੀਕ ਆ ਭਾਈ ਮਿਸਤਰੀਆ।
ਠੀਕ ਹੈ।
ਚੈੱਕ ਸੂਤ ਆ ਗਿਆ ਸੌਦਾ ਅੱਜ। ਕੋਈ ਨਾ, ਆਹੀ ਰੱਖ ਲਓ।
ਤੇ ਮਾਤਾ ਹੋਰਾਂ ਨੇ ਅੱਜ ਭਾਈ ਕਈ ਦਿਨਾਂ ਬਾਅਦ ਡਿਊਟੀ ਲਾ ਰੱਖੀ ਆ ਫਿਲਮ ਦੇਖਣ ਤੇ। ਤੇ ਇਹ ਕਹਿੰਦੇ ਇਹਦਾ ਬੜਾ ਸਾਫ਼ ਰਹਿੰਦਾ, ਵੱਡਾ ਰਹਿੰਦਾ ਕੰਮ।
ਇਹ ਵੱਡੀਆਂ ਵਾਲੀਆਂ ਨੇ ਹੈਗੀਆਂ। ਵੱਡੀਆਂ ਫਿਲਮਾਂ ਨੇ ਆ ਤਾਂ ਪਈ।
ਤੇ ਇੱਧਰ ਮਾਤਾ ਜੀ ਨੇ ਭਾਈ ਕਸਟਰਡ ਬਣਾਤਾ ਅੱਜ, ਕਹਿੰਦੇ ਮੂੰਹ ਮਿੱਠਾ ਕਰਾ ਦਈਏ, ਫਿਰ ਤੂੰ ਰਵਾਨਾ ਹੋ ਜਾਏਗਾ।
ਹੋਰ ਇਹਨਾਂ ਜਾਏਗਾ ਦਿਲ ਚ ਖੁਸ਼ੂਗਾ ਮਗਰੋਂ ਜੇ ਕਦੇ ਬਣਾਇਆ ਸੀ, ਮਹੀਨਾ ਲਾ ਕੇ ਆਏਗਾ। ਮੈਂ ਕਿਹਾ ਤੇ
ਮੇਰਾ ਵੀ ਹੁਣ ਜੀ ਜਿਹਾ ਨੀ ਲੱਗਦਾ ਹਨਾ, ਜਾਵਾਂਗੇ ਹਨਾ, ਜੀ ਜਿਹਾ ਖੁਸ਼।
ਦਿਲ ਚ ਖੁਸ਼ੀ।
ਨਹੀਂ, ਇਹ ਕਿਹੜੇ ਹੁੰਦਾ ਮਾਤਾ, ਇਹ ਤਾਂ ਮੈਨੂੰ ਵੀ ਲੱਗੂਗਾ ਘਰੋਂ ਤੁਰਨ ਵੇਲੇ ਜੇ ਕਿਰਾਂ ਤਾਂ, ਤੇ ਬਾਅਦ ਚ ਉਹੇ ਜਿਹੀ ਹੋ ਜਾਂਦਾ ਜਦੋਂ ਹਾਂ ਇੱਕ ਪਿੰਡ ਟੱਪ ਜਾਂਦਾ ਜਦੋਂ ਉਹੇ ਜਿਹੀ ਹੋ ਜਾਂਦਾ ਬੰਦਾ ਬਾਅਦ ਚ ਤਾਂ।
ਬਾਅਦ ਚ ਫਿਰ ਬਲੌਕ ਦੇਖਿਆ ਕਰਾਂਗੇ। ਫਿਰ ਤਾਂ ਲੱਗਦਾ ਹੈ।
ਹਾਂਜੀ ਹਾਂਜੀ।
ਪੁਲਿਸ ਵਾਲੇ ਵੀ ਜਾਂਦੇ ਹੀ ਨੇ।
ਹਾਂ, ਸਹੀ ਗੱਲ।
ਆਪ
ਚਲ ਸਾਰੇ ਡਿਊਟੀਆਂ ਵਾਲੇ ਜਾਂਦੇ ਆ, ਜਿਹੜੇ ਉਹ ਫੌਜੀ ਵੀਰ ਆ ਉਹ ਵੀ ਡਿਊਟੀਆਂ ਕਰਦੇ ਆ ਮਾਤਾ ਜੀ।
ਦਿਲ ਚ ਖੁਸ਼ੀ ਆਂਦਾ ਹੋਰ ਤਾਂ ਜਾਂਦੇ ਤਾਂ ਹੈਗੇ ਨੇ, ਆਪਣਾ ਲੱਗਦਾ ਵਗ ਜੂਗਾ ਅੱਜ।
ਹਾਂ ਚਲੋ ਉਹ ਤੁਹਾਡੀ ਫਿਲਮ ਲੰਘੀ ਜਾਂਦੀ ਆ, ਨਾਲੇ ਆਹ ਖਾਓ।
ਚੱਲ ਕੋਈ ਗੱਲ ਨੀ।
3:15 ਵਜੇ ਦਾ ਵੇਲਾ ਹੋ ਗਿਆ ਤੇ ਮੈਂ ਕਿਹਾ ਅੱਜ ਤੁਰਨਾ ਫਿਰ ਨਵੇਂ ਟੂਰ ਵਾਸਤੇ, ਤੇ ਜਾਂਦੇ ਜਾਂਦੇ ਮੈਂ ਕਿਹਾ ਅੱਜ ਵੀ ਨੀਰਾ ਰਲਾਈ ਜਾਈਏ। ਮਾਤਾ ਕਹਿੰਦੇ ਭਾਈ ਅਸੀਂ ਆਪੇ ਰਲਾ ਦਾਂਗੇ। ਮਨਪ੍ਰੀਤ ਤੇ ਪਾਪਾ ਪਹਿਲਾਂ ਮੰਡੀ ਗਏ ਹੋਏ ਸੀ, ਤੇ ਮੈਂ ਕਿਹਾ ਤੁਸੀਂ ਧਰੋ ਚਾਹ ਤੇ ਮੈਂ ਹੁਣ ਰਲਾ ਦਿੰਨਾ ਗਾ।
ਕੱਲੇ ਤੇ ਮਿੰਟ ਨਹੀਂ ਲਾਇਆ। ਠੀਕ ਆ, ਤੂੰ ਤਾਂ ਕੱਲੇ ਨੇ ਡੋਲੀ ਜਾਂਦੀਆਂ ਨੇ।
ਤੇ ਇੱਕ ਐਂ ਜੇ ਹੁੰਦਾ ਬਈ ਜਿਹੜਾ ਕੰਮ,
ਜਦ ਜਦ ਰਾਤ ਹੁਣ ਸਵੇਰੇ ਇਸ ਵੇਲੇ ਹੁਣ ਯਾਦ ਆਊ ਗੱਲ ਵੀ ਕੱਲ ਤਾਂ ਇਸ ਵੇਲੇ ਰਾਤ ਅਸੀਂ ਮਿੰਟ ਲਾਇਆ ਸੀਗਾ ਉਹਨੇ।
ਇੱਕ ਐਂ ਜੇ ਹੁੰਦਾ ਬਈ ਜਿਹੜਾ ਬੰਦਾ ਰੋਜ਼ ਉਹ ਕੰਮ ਕਰਦਾ ਹੁੰਦਾ, ਉਹਨੂੰ ਇਹ ਜਦੋਂ ਜਦੋਂ ਕਿਤੇ ਜਾਣਾ ਹੁੰਦਾ ਉਹਨੂੰ ਐਂ ਲੱਗਦਾ ਹੁੰਦਾ ਅੱਜ ਦਾ ਕੰਮ ਵੀ ਮੈਂ ਨਿਪਟਾ ਹੀ ਦੇਵਾਂ, ਚੱਲ ਜਿੰਨਾ ਕਾ
ਉਹ ਤਾਂ ਲੱਗਦਾ ਨੀ ਕੁਛ ਵੀ। ਹਾਂ, ਧੰਨਵਾਦ ਤੇਰੇ ਜਿਹੜਾ ਅੱਜ ਦਾ ਕੰਮ ਨਿਬੇੜ ਕੇ ਗਿਆ ਆਪਦਾ ਸਾਰਾ ਹੱਥ ਤਿੱਕ ਦਾ।
ਨਿਬੜਦਾ ਗਾ। ਹਾਂ, ਤੇ ਅੱਜ ਦਾ ਬਲੌਗ ਭਾਈ ਆਪਾਂ ਇੱਥੇ ਸਮਾਪਤ ਕਰਦੇ ਹਾਂ।
ਤੇ
ਜਿਹੜਾ ਅੱਜ ਮੈਂ ਤੁਰਨਾ, ਕਦੋਂ, ਕਿੱਥੇ, ਕਿਵੇਂ ਜਾਣਾ, ਕਿਉਂ ਜਾਣਾਗਾ, ਤੇ ਉਹ ਗੱਲਬਾਤ ਤੁਹਾਨੂੰ ਕੱਲ੍ਹ ਨੂੰ ਸਾਰੀ ਰਾਹਦਾਰੀ ਵਾਲੀ ਉਹ ਨਵੇਂ ਬਲੌਗ 'ਚ ਤੁਹਾਨੂੰ ਦੱਸਾਂਗੇ।
ਪਤਾ ਲੱਗ ਜੂ ਤੜਕੇ 7 ਵਜੇ ਪਤਾ ਲੱਗ।
ਉਹ ਤੁਰਨ ਵਾਲਾ ਬਲੌਗ ਮੈਂ ਐਡ ਤੋਂ ਬਣਾਊਂਗਾ।
ਹਾਂ,
ਤੇ ਫਿਲਹਾਲ ਹੁਣ ਮੈਂ 3:15 ਵਜੇ ਦਾ ਵੇਲਾ ਹੋ ਗਿਆ ਤੇ ਨਹਾ ਧੋ ਕੇ ਮੈਂ ਤੁਰਨ ਦੀ ਤਿਆਰੀ ਕਰਦਾ। ਸਮਾਨ ਬੰਨਿਆ ਪਿਆ, ਸਾਈਕਲ ਰੈਡੀ ਆ, ਸਾਰਾ ਕੁਛ ਓਕੇ ਪ੍ਰੋਗਰਾਮ ਹੈਗਾ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਅੱਜ ਮੈਂ ਜਾਂਦੀ ਜਾਂਦੇ।
ਤੇ ਬੁਲਾਤੀ ਤੁਸੀਂ ਸਤਿ ਸ਼੍ਰੀ ਅਕਾਲ। ਹਾਏ, ਆਪਾਂ ਦੁਬਾਰੇ ਸ਼ੁਰੂ ਕਰਾਂਗੇ ਨਵਾਂ ਬਲੌਗ।
ਅੱਜ ਬੁਲਾਈ। ਚੰਗਾ, ਉਹ ਤਾਂ ਬੁਲਾ ਦੂ ਫਿਰ। ਚੰਗਾ, ਚੱਲ ਚੰਗਾ।
ਠੀਕ ਆ ਬਾਈ। ਤੇ
ਮੈਂ ਤਾਂ ਦਿਲ ਜਾ ਖੁਸ਼ੀ ਆਂਦਾ ਲੱਗਦਾ ਵੀ ਪਤਾ ਨਹੀਂ ਇਹ ਕਿੱਥੇ ਕੁ ਵਗ ਜਾਏਗਾ ਤੂੰ ਤਾਂ। ਜੇ ਫੋਨ ਨਾ ਆਵੇ ਫਿਰ ਮੈਨੂੰ ਬਾਹਲਾ ਫਿਕਰ ਜਾਂਦਾ, ਫੋਨ ਨਹੀਂ ਲੱਗਿਆ ਅੱਜ ਐਂ ਲੱਗਦਾ।
ਹਜੇ ਤਾਂ ਉਹ ਕਸੂ ਤੁਰਨ ਵੇਲੇ।
ਤੇ ਫੋਨ ਜ਼ਰੂਰ ਲਾ ਲਿਆ ਕਰੀ, ਆਥਣ ਤੜਕੇ ਦੋ ਟਾਈਮ ਲਾ ਲਿਆ ਕਰੀ।
ਚੱਲ ਕੋਈ ਨਾ, ਫੋਨ ਤਾਂ ਲੱਗਦਾ ਹੀ ਰਹੂਗਾ। ਹਾਂ ਕੋਈ ਨਾ, ਲੱਗਿਆ ਕਰੂਗਾ ਮਾਤਾ, ਹੱਥ ਨੇ ਤੜਕੇ ਤਾਂ ਲਾਜ਼ਮੀ ਲੱਗਿਆ ਕਰੂਗਾ।
ਚੱਲ ਠੀਕ ਆ, ਠੀਕ ਆ, ਠੀਕ ਆ।
ਤੇ ਸਮਾਪਤੀ ਬਈ ਅੱਜ ਦੇ ਵਲੌਗ ਦੀ, ਤੇ ਕੱਲ੍ਹ ਦੇ ਵਲੌਗ 'ਚ ਤੁਹਾਨੂੰ ਨਵਾਂ ਸਫ਼ਰ ਦੇਖਣ ਨੂੰ ਮਿਲੂਗਾ, ਤੇ ਜੁੜੇ ਰਹੋ channel ਦੇ ਨਾਲ।
ਫਿਰ ਨਹਾ ਲਾ ਹੁਣ, ਟਾਈਮ ਬਹੁਤ ਹੋ ਗਿਆ, 4 ਹੋ ਗਿਆ ਟਾਈਮ ਤਾਂ।
ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਵਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਇਕੱਠੇ ਬੈਠ ਕੇ ਵੇਖਦੇ ਹੋ।
ਅੱਜ ਮਾਤਾ ਨੂੰ ਪਤਾ ਸੀਗਾ ਇਹ ਇੱਥੇ ਕਿਉਂ ਕਰਤੀ ਹੈ।
ਤੇ ਆਹ ਨਵੀਂ ਪੱਖੀ ਲਿਆਂਦੀ ਤੇ ਵਧਾਈਆਂ, ਇਹ ਤਾਜ ਲੈ ਜਾ ਕੇ ਮੈਂ ਨਵੀਂ ਪੱਖੀ ਲਿਆਇਆ ਚਾਚਾ ਕਹਿੰਦਾ, ਤੇ ਵਧਾਈਆਂ ਮਾਤਾ ਨਵੀਂ ਪੱਖੀ ਦੀਆਂ।
ਅੱਛਾ, ਹਾਂ, ਵਧਾਈ ਹੋਵੇ ਤੁਹਾਨੂੰ ਵੀ ਪੁੱਤ ਬਾਹਲੀ ਬਾਹਲੀ।
ਤੇ ਇੰਡੋ ਦੀ ਆ ਭਾਈ 950 ਦੀ ਲਿਆਂਦੀ ਹੈਗੀ।
ਮੌਕੇ ਤੇ ਹੀ ਖਰਾਬ ਹੋ ਗਈ, ਜਦੋਂ ਨਾਨਕਿਆਂ ਨੇ ਆਉਣਾ ਸੀ ਉਹਦੀ ਪੱਖੀ ਵੀ ਖਰਾਬ ਹੋ ਗਈ ਮੌਕੇ ਤੇ।
ਹਾਂ, ਦੋ ਕੁ ਦਿਨ ਬਾਈ ਹੋਰ ਫਿਰ ਦੂਜੀ ਹੋਰ ਪੱਖੀ ਨਾਲ ਕੱਟੇ।
ਹੋਰ
ਤੇ ਅੱਜ ਹੁਣ ਗਏ ਸੀ ਪਾਪਾ ਤੇ ਮਨਪ੍ਰੀਤ ਦੁਪਹਿਰੇ ਮੰਡੀ, ਤੇ ਉੱਥੋਂ ਲੈ ਆਏ।
ਕੱਟੇ ਵਗ ਗਈ ਇੱਧਰ। ਆ ਜਾ, ਪੱਖੀ ਦੀ ਫੋਟੋ ਵੀ ਲੈ ਲਾ ਆ ਜਾ।
ਤੇ ਬਸ ਇੱਥੋਂ ਆਈ ਗਈ ਫੋਟੋ ਆਹੀ ਬਸ ਪੱਖੀ ਆ।
ਹਾਂ, ਪਰ ਇਹ ਜਿਹੀ ਹੋਈ ਆ ਸੱਚ।
ਹੋਰ ਆਪਾਂ ਕਰਦੇ ਹਾਂ ਸਮਾਪਤੀ, ਮੈਂ ਨਹਾਉਣਾ ਫਿਰ।
ਹਾਂ, ਠੀਕ ਆ, ਠੀਕ ਆ, ਕਰ ਦੇ ਫਿਰ, ਟਾਈਮ ਬਾਹਲਾ ਹੋ ਜਾਂਦਾ ਕਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।